ਲੈ ਵੀ ਬਾਬੇ, ਅਸੀਂ ਖੜੇ ਆ ਭਾਰਤਮਾਲਾ ਰੋਡ ਦੇ ਉੱਤੇ ਤੇ ਅਸੀਂ ਜਾਂਦੇ ਸੀਗੇ ਆਪਣਾ ਇਧਰੋਂ ਜੈਪ ਜੈਸਲਮੇਰ ਤੋਂ ਆਏ ਸੀਗੇ ਤੇ ਹੁਣ ਅਸੀਂ ਬਠਿੰਡੇ ਨੂੰ ਜਾਂਦੇ ਸੀਗੇ ਆਪਣੇ ਪਿੰਡ ਨੂੰ, ਤੇ ਸਾਡਾ ਨਾ ਤੇਲ ਮੁੱਕ ਗਿਆ ਮੋਟਰਸਾਈਕਲ ਚੋਂ। ਤੇ ਆ ਇਹਨਾਂ ਦਾ ਦਿੱਤਾ ਵਾ ਇੱਥੇ toll free number, dial toll free ਚੌਵੀ ਸੱਤ ਤੀਹ ਤੇ ਦਸ ਤੇਤੀ ਫॉर ਐਨੀ ਐਮਰਜੈਂਸੀ ਐਕਸੀਡੈਂਟ ਤੇ ਔਨ ਨੈਸ਼ਨਲ ਹਾਈਵੇ। ਤੇ ਹੁਣ ਇਹਨਾਂ ਨੂੰ ਦਸ ਤੇਤੀ ਤੇ ਫੋਨ ਕਰਕੇ ਦੇਖਦੇ ਆ ਕੀ ਕਹਿੰਦੇ ਆ। ਲਾ ਵੀ
I one zero three three helpline सेवा में आपका स्वागत है। Welcome to N H A I one zero three three helpline. National highway पर दुर्घटना या किसी आपातकालीन स्थिति में सहायता के लिए एक दबाएं। Press one for accident or any emergency. Annual pass के लिए दो दबाएं। Press two for annual pass.
ਨਾਪ ਲਾ ਨਾ।
ਦੋ ਦੱਬਦਾ।
Your call will be directed to our support. This call will be recorded for quality and training purposes. N H A I one zero three three helpline सेवा में आपका स्वागत है। हमारे सारे एग्जीक्यूटिव्स अभी अन्य कॉल्स पर व्यस्त हैं। कृपया प्रतीक्षा करें, हम शीघ्र ही आपकी कॉल का जवाब देंगे। Welcome to N H A I one zero three three helpline. All our executives are busy attending to other callers. Please, your call will be answered shortly. As per government directions, all toll payments shall be paid by a FASTag only, with effect from fifteenth December two thousand nineteen. Vehicles not fitted with FASTag entering into FASTag lanes of the toll plaza shall be charged double the applicable fee. For more information, ask the customer care executive or download My FASTag app.
ਬਸ ਬਾਬੇ, ਉਹ ਗੱਲ ਹੀ ਮੁੱਕ ਗਈ ਹੈ ਨਾ, ਇਹੀ ਆਪਣਾ ਮਤਲਬ ਸੀ ਉਹਨੂੰ ਦਿਖਾਉਣ ਦਾ। ਪਹਿਲੀ ਗੱਲ ਤਾਂ ਇਹ ਸਾਰੇ ਭਾਰਤਮਾਲਾ ਰੋਡ ਤੇ ਬੰਦਾ ਜੇ ਤੇਲ ਮੁੱਕ ਜੇ ਝਾਕਦਾ, ਕਿਉਂਕਿ ਕੱਟ ਹੀ ਹੈ ਨਹੀਂ ਕਿਤੇ, ਨਾ ਪੈਟਰੋਲ ਪੰਪ ਬਣਾਏ ਇਹਨਾਂ ਦੇ ਆਪਦੇ ਹੀ ਬਣਨਗੇ।
ਇਹਨਾਂ ਦੀਆਂ ਨਾ ਜਿਹੜੀਆਂ ਪਾਰਕਿੰਗਾਂ ਬਣਾਈਆਂ ਹੋਈਆਂ, ਸਾਨੂੰ ਟਰੱਕ ਡਰਾਈਵਰ ਬਾਈ ਮਿਲਿਆ ਸੀਗਾ, ਉਹ ਗੁਜਰਾਤ ਤੋਂ ਆਉਂਦੇ ਸੀਗੇ। ਉਹਨਾਂ ਕਹਿੰਦੇ ਅਸੀਂ ਚਾਰ ਜਿਹੜੀਆਂ ਇਹਨਾਂ ਦੀਆਂ ਬਣਾਈਆਂ ਹੋਈਆਂ ਚਾਰ ਪਾਰਕਿੰਗਾਂ 'ਚ ਖੜੇ ਤੇ ਚਾਰੇ ਪਾਰਕਿੰਗਾਂ 'ਚ ਨਾ ਤਾਂ ਪੈਟਰੋਲ ਪੰਪ, ਨਾ ਕੋਈ ਢਾਬਾ ਚਾਹ ਪੀਣ ਨੂੰ, ਕੁਛ ਵੀ ਨਾ। ਉਹਨਾਂ ਦਾ ਬਾਂਗਾਂ ਦਾ ਤੇਲ ਮੁੱਕ ਗਿਆ ਸੀਗਾ। ਉਹ ਪਿੱਛੇ ਆਪਣਾ ਜਿਹੜਾ ਹੈਗਾ ਇਦੋਂ ਅਸੀਂ ਹਨੂੰਮਾਨਗੜ੍ਹ ਤੋਂ ਅਠਾਈ ਕੁ ਕਿਲੋਮੀਟਰ ਪਿੱਛੇ ਸੀਗੇ।
ਚਲੋ ਤੇਲ ਮੁੱਕ ਗਿਆ।
ਤੇ ਤੇ
ਮੇਨ ਗੱਲ ਪਤਾ ਕੀ ਆ ਆਂਟੀ, ਵੀ ਇਹ ਤਾਂ ਇਹਨਾਂ ਨੇ ਯਾਰ ਉਹ ਛੱਡ ਲਿਆ ਆਪਦੇ ਪਰਸਨਲ ਪੈਟਰੋਲ ਪੰਪਾਂ ਵਾਸਤੇ ਉਹ ਥਾਂ ਬਣਾ ਕੇ, ਪਰ ਕਿਸੇ ਹਾਂ ਪਰ ਕਿਸੇ ਪੰਪ ਨਹੀਂ, ਪੰਪ ਐ ਨਹੀਂ।
ਹਾਂ ਪਾਰਕਿੰਗ ਆਈ ਕਿਤੇ ਵੀ
ਬੰਦਾ ਨਾ ਸੌ ਕਿਲੋਮੀਟਰ ਵਗ ਜਾਓ ਤੁਸੀਂ ਭਾਰਤਮਾਲਾ ਤੇ, ਤੁਹਾਨੂੰ ਛੇਤੀ ਨਾ ਥੱਲੇ ਉਤਰ ਸਕਦਾ, ਪੈਟਰੋਲ ਪੰਪ ਨਹੀਂ ਮਿਲਦਾ।
ਤੇ ਨਾ ਥੱਲੇ ਉਤਰ ਸਕਦਾ।
ਹੁਣ ਦਾ ਬੰਦਾ ਰਾਤ ਬਰਾਤੇ ਪੈਟਰੋਲ ਮੁੱਕ ਜੇ ਤਾਂ ਵੀ ਕਿੱਧਰ ਜਾਊਗਾ?
ਤਾਂ ਕੀ ਤੇ ਨਾ ਉਹ ਕਰੇ ਯਾਰ, ਹੋਰ ਹੋਰ ਚੀਜ਼ ਕੋਈ ਨਾ ਹੋਵੇ, ਤਾਂ ਸਰ ਵੀ ਜਾਊਗਾ ਬੰਦਾ।
ਨਾ ਕੋਈ ਇਹਨਾਂ ਦਾ ਐਮਰਜੈਂਸੀ ਨੰਬਰ ਲੱਗਦਾ। ਹਾਂ, ਤੁਸੀਂ ਤੁਸੀਂ ਐਂ ਦੇਖ ਲਓ, ਇਹਨਾਂ ਨੇ ਐਮਰਜੈਂਸੀ ਲਾਇਆ ਨੰਬਰ, ਤੁਸੀਂ ਜਿਹੜਾ ਮਰਜ਼ੀ ਲਾ ਲਿਓ, ਬਿਜੀ ਆਊ, ਜਦੋਂ ਮਰਜ਼ੀ ਲਾ ਲਿਓ।
ਗੱਡੀ 'ਚ ਪੈਟਰੋਲ ਤਾਂ ਜ਼ਰੂਰੀ ਹੈ ਨਾ।
ਮੇਨ ਗੱਲ ਇਹ ਆ ਬਾਬੇ, ਜੇ ਚੱਕ ਵੀ ਲਿਆ ਤੁਹਾਨੂੰ ਕਹਿਣਗੇ ਆ ਤਿੰਨ ਦੱਬ ਲਓ ਤਾਂ ਤੁਹਾਨੂੰ ਕਾਲ ਆ, ਕੋਈ ਕਾਲ ਨਹੀਂ ਆਉਂਦੀ ਬਾਈ।
ਆ
ਸਾਰਾ ਕੁਝ ਕਰਕੇ ਦੇਖ ਲਿਆ, ਇਹ ਸਾਰਾ ਕੁਝ ਜਦੋਂ ਰੋਡ ਪੂਰੀ ਤਰ੍ਹਾਂ ਚਾਲੂ ਹੀ ਨਹੀਂ, ਬਣੇ ਹੀ ਨਹੀਂ, ਸਾਰਾ ਕੁਝ ਕੰਪਲੀਟ ਹੀ ਨਹੀਂ, ਪਰ ਰੋਡ ਓਪਨ ਕਿਉਂ ਕਰਿਆ? ਹੋਰ ਲਾਂਘੇ ਚੱਲਦੇ ਸੀ ਨਾ, ਉਹ ਚੱਲੀ ਜਾਣ ਦਿੰਦੇ। ਐਂ ਕਰਕੇ ਤੰਗ ਕਰਦੇ ਆ ਲੋਕਾਂ ਨੂੰ ਇਹ।
ਇਹ ਯਾਰ ਗਲਤ ਗੱਲ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਬਾਈ ਬਣ ਕੇ, ਜਿਹੜੀ ਹਨਾ ਪਹੁੰਚ ਸਕੇ ਤੇ ਹੋਰ ਵੀ ਚਾਰ ਜਣਿਆਂ ਨੂੰ ਪਤਾ ਲੱਗ ਸਕੇ ਯਾਰ, ਅਗਲਾ ਆਪਦਾ ਤੇਲ ਪਾਣੀ ਦਾ ਪਹਿਲਾਂ ਹੀ ਪ੍ਰਬੰਧ ਕਰਕੇ ਤੁਰੇ ਹਨਾ।
ਬਹੁਤ ਲੋਕ ਦੁਖੀ ਕੀਤਾ ਬਈ ਇਹਨੇ।
ਤੇ ਰਾਹ 'ਚ ਜਦੋਂ ਕਿਸੇ ਦਾ ਤੇਲ ਮੁੱਕ ਜਾਂਦਾ ਤੇ ਮਗਰੋਂ ਫਿਰ ਨਾਲੇ ਤਾਂ ਅਗਲਾ ਹੈਰਾਨ ਹੁੰਦਾ ਤੇ ਨਾਲੇ ਉਹ ਇਹਦੇ ਤੇ ਇੱਕ ਚੀਜ਼ ਹੋਰ ਹੈ, ਹਰੇਕ ਬੰਦੇ ਨੂੰ ਇਹ ਪਤਾ ਲੱਗ ਸਕੇ ਵੀ ਭਾਰਤਮਾਲਾ ਦੇ ਉੱਤੇ ਹਜੇ ਕੋਈ ਚਾਲੂ ਨਹੀਂ ਜਿਹੜਾ ਬਠਿੰਡੇ ਤੋਂ ਲੈ ਕੇ ਜਾਂਦਾ ਹੈਗਾ, ਇਹ ਹੈਗਾ ਜਾਮਨਗਰ, ਬਠਿੰਡਾ ਅੰਮ੍ਰਿਤਸਰ ਜਾਮਨਗਰ ਹਾਈ ਇਹ ਐਕਸਪ੍ਰੈਸ ਹਾਈਵੇ ਆ, ਤੇ ਇਹਦੇ ਉੱਤੇ ਵੀ ਬੰਦੇ ਨੂੰ ਪਤਾ ਲੱਗ ਸਕੇ ਵੀ ਹਜੇ ਪੈਟਰੋਲ ਪੰਪ ਚਾਲੂ ਨਹੀਂ ਹੋਏ, ਢਾਬੇ ਨਹੀਂ ਚਾਲੂ ਹੋਏ।
ਏਦਾਂ ਯਾਰ ਐਕਸਪ੍ਰੈਸ
ਇਹਨਾਂ ਦੇ ਇਕੱਲੇ ਟੋਲ ਫਰੀ ਉਹੀ ਦਿੱਤੇ ਵੇ ਹੈ, ਕੁਛ ਹੈ ਨਹੀਂ। ਬੰਦਾ ਆਪਦਾ ਪਹਿਲਾਂ ਹੀ ਪ੍ਰਬੰਧ ਕਰਕੇ ਬਾਈ ਚੜ੍ਹੇ, ਪਹਿਲਾਂ ਹੀ ਤੇਲ ਪਵਾ ਕੇ ਚੜ੍ਹੇ ਤੇ ਆਪਦਾ ਖਾਣ ਪੀਣ ਦਾ ਸਮਾਨ ਲੈ ਕੇ ਚੜ੍ਹੇ ਹਨਾ।
ਬਹੁਤ
ਮਗਰੋਂ ਨਾ ਤਾਂ ਉਤਰਨ ਨੂੰ ਛੇਤੀ ਛੇਤੀ ਕੋਈ ਕੱਟ ਆਉਂਦਾ, ਚਲੋ ਉਹ ਤਾਂ ਮੰਨਿਆ ਵੀ ਐਕਸਪ੍ਰੈਸ ਹਾਈਵੇ ਕੱਟ ਨਹੀਂ ਆਉਂਦਾ ਹਨਾ, ਪਰ ਯਾਰ ਪ੍ਰਬੰਧ ਤਾਂ ਹੋਣਾ ਚਾਹੀਦਾ ਨਾ, ਘੱਟੋ ਘੱਟ ਤੇਲ ਦਾ ਪ੍ਰਬੰਧ ਤਾਂ ਹੋਣਾ ਚਾਹੀਦਾ, ਤੇਲ ਤਾਂ ਬੰਦਾ ਪਵਾ ਸਕੇ ਨਾ, ਤੇਲ ਮਿਲ ਸਕੇ।
ਜਦੋਂ ਯਾਰ ਇੱਥੇ ਚਾਲੂ ਹੀ ਨਹੀਂ ਹੋਇਆ ਕੁਛ ਵੀ, ਫਿਰ ਉਹ ਰੋਡ ਹੀ ਨਾ ਚਲਾਓ ਹਜੇ, ਦੂਜਾ ਰਾਹ ਪਹਿਲਾਂ ਚੱਲੀ ਜਾਂਦੇ ਸੀ, ਉਹ ਚਲਾਈ ਜਾਂਦੇ ਰੋਡ ਦੂ।
ਹਾਂ, ਰਾਹ ਚੱਲੀ ਜਾਂਦੇ ਆ, ਰਾਹ ਕਿਹੜਾ ਬੰਦ ਆ, ਉਹ ਰਾਹਾਂ ਤੇ ਚੱਲੀ ਜਾਂਦਾ। ਜਦੋਂ ਸਾਰਾ ਕੁਝ ਚਾਲੂ ਹੋ ਜਾਂਦਾ ਫੇਰ ਰੋਡ ਓਪਨ ਕਰ। ਇੱਕ ਚੀਜ਼ ਹੋਰ ਸੱਚ, ਹਾਂ ਰੋਡ ਓਪਨ ਨਹੀਂ ਹੋਇਆ ਹਨਾ, ਪੈਟਰੋਲ ਪੰਪ ਲਾਏ ਨਹੀਂ, ਤੇ ਯਾਰ ਟੋਲ ਪਲਾਜ਼ੇ ਕਿਵੇਂ ਫਿਰ ਪਹਿਲਾਂ ਹੀ ਲਾਉਣੇ ਯਾਦ ਆ ਗਏ ਇਹਨਾਂ ਨੂੰ?
ਹਾਂ, ਟੋਲ ਸਾਰੇ ਚਾਲੂ ਕਰਤੇ।
ਟੋਲ ਟੋਲ ਪਹਿਲਾਂ ਚਾਲੂ ਆ, ਟੋਲ ਤੁਸੀਂ ਜਿਹੜੇ ਮਰਜ਼ੀ ਕੱਟ ਤੋਂ ਚੜ੍ਹ ਜਾਓ, ਟੋਲ ਚਾਲੂ ਆ, ਟੋਲ ਚਾਲੂ ਕੀਤੇ ਵੇ ਆ। ਤੇ ਪੈਟਰੋਲ ਪੰਪ ਪੈਟਰੋਲ ਪੰਪ ਤਾਂ ਲਾਓ ਨਾ, ਜਾਂ ਫਿਰ ਦੂਜੇ ਜਿਹੜੇ ਇੱਕ ਗਰੀਬ ਬੰਦਿਆਂ ਦਾ ਜਿਹੜਾ ਦਾ ਰੋਜੀ ਰੋਟੀ ਮਾਰੀ ਆ, ਢਾਬੇ ਚੱਲਦੇ ਸੀਗੇ, ਨਾਲ ਕੋਈ ਨਿੱਕਾ ਮੋਟਾ ਆਪਦਾ ਕਾਰੋਬਾਰ ਕਰੀ ਬੈਠਾ ਸੀ, ਉਹ ਤਾਂ ਤੁਸੀਂ ਬੰਦ ਕਰਾਤਾ, ਉੱਚਾ ਕਰਕੇ ਬਣਾਤਾ, ਨਾ ਬੰਦਾ ਥੱਲੇ ਉਤਰ ਸਕਦਾ, ਬਾੜ ਲਾਈ ਵੀ ਆ। ਤੇ ਯਾਰ ਇੰਨਾ ਤਾਂ ਨਹੀਂ ਚਾਹੀਦਾ। ਵੀਰ ਬਣ ਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜਿਹੜੀ ਗਾਹਾਂ ਦੇ ਗਾਹਾਂ ਪਹੁੰਚ ਸਕੇ ਤੇ ਬੰਦਿਆਂ ਨੂੰ ਨਾਲੇ ਤਾਂ ਪਤਾ ਲੱਗ ਸਕੇ ਤੇ ਨਾਲੇ ਕੀ ਆ ਕੋਈ ਆਪਣੀ ਵੀਡੀਓ ਨਾਲ ਮਾੜਾ ਮੋਟਾ ਕੋਈ ਫਰਕ ਪੈ ਜੇ, ਇੱਕ ਦੋ ਕੋਈ ਪੈਟਰੋਲ ਪੰਪ ਬੰਦਾ ਛੇਤੀ ਉਹ ਕਰ ਲੈਣਾ ਹਨਾ।
ਵੀਡੀਓ ਸ਼ੇਅਰ ਕਰੋ।
ਵੀਰ ਬਣ ਕੇ ਇੰਨਾ ਕੁ ਜ਼ਰੂਰ ਕਰਿਓ, ਰਿਕਵੈਸਟ ਹੀ ਹੈ।